ਭਾਈ ਸਾਹਿਬ, ਇੱਧਰ ਹੋ ਜਾ।
ਹੈਲੋ, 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 ਸਾਡੀ ਪ੍ਰਾਪਰਟੀ ਤੁਸੀਂ ਪੁਲਿਸ ਕਿਵੇਂ ਆਈ? ਪੁਲਿਸ ਕਿਵੇਂ ਆਈ? ਸਾਡੇ ਕੋਲ ਨੋਸਟ ਹੈ।
ਇੱਧਰ ਆਰਾਮ ਨਾਲ ਗੱਲ ਕਰੋ ਅੱਗੇ।
ਸਾਡੇ ਕੋਲ ਨੋਸਟ ਹੈ, ਸਾਡੇ ਕੋਲ ਨੋਸਟ ਹੈ। ਪੁਲਿਸ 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 ਕਬਜ਼ਾ ਆ ਪੁਲਿਸ ਧੱਕੇ ਨਾਲ ਕਬਜ਼ਾ ਕਰਾ ਰਹੀ, ਕਰਾ ਰਹੀ ਪੁਲਿਸ ਕਬਜ਼ਾ।
ਭਾਈ ਸਾਹਿਬ,
ਉਹ ਪੁਲਿਸ ਕਬਜ਼ਾ ਕਰਾ ਰਹੀ, ਪੁਲਿਸ ਕਬਜ਼ਾ ਕਰਾ ਰਹੀ, ਪੁਲਿਸ ਪੁਲਿਸ ਕਬਜ਼ਾ ਕਰਾ ਰਹੀ
ਨਹੀਂ ਯਾਰ, ਇੱਥੇ ਲੈਣ ਕੀ ਆਇਆ?
ਆ ਪੁਲਿਸ ਦਾ ਕੀ ਕੰਮ ਹੈ? ਹਾਂ ਹਾਂ ਹਾਂ, ਕਿਹੜਾ ਕਬਜ਼ਾ ਹੈ? ਕਿਉਂ ਕਬਜ਼ਾ? ਯਾਰ ਅਸੀਂ ਤਾਂ ਵਿਖਾਓ ਕਿਹੜਾ ਕਬਜ਼ਾ ਤੁਹਾਡੇ ਕੋਲ। ਵਿਖਾਓ, ਵਿਖਾਓ,
ਸਰਦਾਰ ਜੀ, ਕੀ ਕਰਦਾ ਯਾਰ?
ਕਬਜ਼ਾ ਦਾ ਕਬਜ਼ਾ ਵਿਖਾ ਕੋਈ। ਇਹਨੂੰ ਕਿਉਂ ਲਿਆਈ?
ਨਹੀਂ ਹਟਣਾ, ਮਾਰ ਮਾਰ ਮੇਰੇ ਨਾਲ ਮਾਰ। ਆਰਾਮ ਨਾਲ। ਅੱਛਾ, ਤੂੰ ਨਾਲ ਆਇਆ ਹੈ?
ਹਾਂ,
ਤੁਸੀਂ ਯਾਰ ਗੱਲ ਕਰੋ, ਤੁਸੀਂ ਕਿਸੇ ਨੇ ਨਹੀਂ ਦਵਾਇਆ।
ਪਰਚਾ ਤੁਸੀਂ ਕਬਜ਼ਾ ਕੋਲ ਨੋਸਟ ਹੈ।
ਕਬਜ਼ਾ ਕਿਸੇ ਨੇ ਨਹੀਂ ਦਵਾਇਆ। ਆ ਮੁਲਾਜ਼ਮ ਨੂੰ ਧੱਕੇ ਮਾਰ। ਇਹ ਕਹਿੰਦਾ ਸੀ ਕਬਜ਼ਾ ਨੂੰ ਵੇਟ ਕਰੀ ਜਾਂਦੇ ਵੀ ਤੁਸੀਂ ਉਹ ਕੰਮ ਨਹੀਂ, ਤੁਹਾਡਾ ਵੇਟ ਕਰੀ ਜਾਂਦੇ ਆ। ਇਹਨਾਂ ਨੰਬਰ ਪਲੇਟ ਦਾ ਪਤਾ ਨਹੀਂ ਕਿਹੜਾ ਸਿੱਧਾ। ਇੱਧਰ ਬਣਾ ਸ਼ਰਮਾ ਜੀ।
ਮੇਰੀ ਹੈ ਨੰਬਰ ਪਲੇਟ। ਨਹੀਂ ਨਹੀਂ, ਬੰਦਾ ਮਰੇਗਾ ਇੱਥੇ।
ਇਹ ਮੈਨੂੰ ਡਾਕ ਮਾਰਦਾ।
ਕੋਲ ਨੋਸਟ ਹੈ।
ਇਹਨੇ ਮੈਨੂੰ ਡਾਕ, ਇੱਕ ਮਿੰਟ ਯਾਰ, ਗੱਲ ਕਰ ਰਹੇ ਧੱਕੇ ਨਾਲ।
ਬੱਚੇ ਆਉਂਦੇ ਆ ਬੱਚੇ ਇੱਥੇ ਬੱਚੇ ਇੱਥੇ।
ਇਹਨੇ ਮੈਨੂੰ ਹਾਂ, ਇਹਨੇ ਮੈਨੂੰ ਡਾਂਗ ਘੇਰੀ ਆ ਜਨਾਬ।
ਓ ਯਾਰ, ਨਹੀਂ ਮਾਰੀ ਸਰਦਾਰ ਜੀ ਯਾਰ, ਮਾਰੀ ਰੋਕਦੇ ਪਏ ਤੁਹਾਨੂੰ ਯਾਰ।
ਉਹ ਮੈਨੂੰ ਗੱਲ ਪਈ ਜਾਂਦਾ ਮੇਰੇ। ਉਹ ਚੱਲ
ਤੁਹਾਡਾ ਵੇਟ ਕੀਤਾ ਕਿੰਨੀ ਦੇਰ ਹੋ ਗਿਆ ਵੀ ਤੁਸੀਂ ਜਿਹੜੇ ਬੰਦੇ ਆਈ ਜਾਂਦੇ ਨੇ।
ਕਿਹਨੂੰ ਕਿਹਨੂੰ ਫੋਨ ਕੀਤਾ?
ਨਾ ਬੋਲੇ
ਪਾਣੀ ਪਾਣੀ, ਜੰਦਰੇ ਖੋਲੇ ਨਾ।
ਨਹੀਂ ਨਹੀਂ, ਕੁਛ
ਨੋਸਟ ਸਾਡੇ ਕੋਲ ਨੇ ਵੀਰ ਜੀ।
ਮੈਂ ਵਿਖਾਓ ਤੁਹਾਨੂੰ ਕੀ ਤੁਹਾਡੇ ਬੰਦੇ ਮਾਰ ਕੇ
ਕਿੱਥੇ ਮਾਰ ਕੇ ਕੜਾ ਵੱਜਿਆ ਯਾਰ।
ਅਸੀਂ ਤਾਂ ਬੈਂਕ ਬੈਂਕ ਨਾਲ ਮੈਂ ਤੇ ਪਹਿਲਾਂ ਗਿਆ ਸੀ, ਬੈਂਕ ਨਾਲ ਆਇਆ ਸੀ। ਕਹਿੰਦਾ ਅਸੀਂ ਉਦੋਂ ਦਾ ਲਿਹਾਜ਼ ਕਰੀ।
ਆਪਦੇ
ਕੋਈ ਗੱਲ ਨਹੀਂ।
ਰੁਕੋ ਤੁਸੀਂ ਥੋੜਾ ਬਹੁਤ ਰੁਕੋ ਯਾਰ।
ਓ ਯਾਰ, ਐਵੇਂ ਨਾ ਕਰੋ।
ਇੱਕ ਮਿੰਟ ਪ੍ਰਧਾਨ ਜੀ।
ਪਰ ਇਹ ਗੱਲ ਸੁਣ ਲਓ, ਤੁਹਾਡਾ ਪੁਲਿਸ ਦਾ ਕੰਮ ਨਹੀਂ ਹੈਗਾ ਆ, ਤੁਹਾਡਾ ਪੁਲਿਸ ਦਾ ਕੋਈ ਕੰਮ ਨਹੀਂ ਕੋਈ। ਕ- ਤੁਸੀਂ ਇੱਥੇ ਲੈਣ ਕੀ ਆਏ ਜੀ? ਕਿੱਥੇ ਬੈਂਕ ਵਾਲੇ ਨੇ?
ਨਹੀਂ ਨਹੀਂ, ਉਹ ਅੰਕਲ ਨੇ।
ਹਾਂ, ਬੈਂਕ ਵਾਲਾ ਕਿੱਥੇ ਹੈ? ਵਿਖਾਓ, ਬੈਂਕ ਵਾਲਾ ਵਿਖਾਓ ਇੱਕ ਵੀ ਬੈਂਕ ਵਾਲਾ ਵਿਖਾਓ।
ਗੱਲ ਕਰਨ ਵਾਸਤੇ ਯਾਰ। ਆ ਸ਼ਰਮਾ ਜੀ ਬਣਾਓ, ਇੱਥੇ ਕੋਈ ਬੈਂਕ ਵਾਲਾ ਨਹੀਂ ਆਇਆ।
ਆ ਯਾਰ, ਇੱਕ ਮਿੰਟ, ਓ ਇੱਕ ਮਿੰਟ,
ਡੀਆਰ ਦਾ ਨੋਟ ਹੈ ਸਾਡੇ ਕੋਲ।
ਹਾਂ, ਮੈਂ ਇਹਨਾਂ ਦੀਆਂ ਮਿੰਨਤਾਂ ਕੀਤੀਆਂ ਪ੍ਰਧਾਨ ਜੀ, ਮੈਂ ਕਿਹਾ ਉਹ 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 ਇੱਕ ਮਿੰਟ ਸ਼ਰਮਾ ਜੀ, ਇੱਧਰ ਕਰੋ।
ਇੱਕ ਮਿੰਟ, ਮੈਨੂੰ ਲਾਈਵ। ਨਹੀਂ, ਬੈਂਕ ਵਾਲਾ ਕਿੱਥੇ ਆ? ਚਾਰ ਨਿਕਲ ਗਏ ਹੋ। ਨਿਕਲ ਨਹੀਂ ਗਏ।
ਮੈਂ ਇਹਨਾਂ ਨਹੀਂ ਨਹੀਂ, ਇੱਕ ਮਿੰਟ, ਨਹੀਂ ਨਹੀਂ, ਇੱਥੇ ਲੜਾਈ ਕਰਾਉਣ ਆਏ ਸੀ ਨਿਕਲ ਕੇ ਤਾਂ।
ਯਾਰ, ਆਈ ਨਾ ਯਾਰ, ਤੁਸੀਂ ਆਉਣਾ ਹੀ ਨਹੀਂ ਸੀ ਇੱਥੇ।
ਇਹਨਾਂ ਨੇ ਮੈਨੂੰ ਡਾਂਗ ਗੇਰੀ, ਕਹਿੰਦਾ ਹੱਥ ਨਾ ਲਾਈ, ਉਹ ਨੰਬਰਦਾਰ ਮੇਰੇ ਗਲ ਪਿਆ।
ਤੁਹਾਨੂੰ ਵੇਖ ਕੇ ਗਏ ਨੇ। ਆ ਕਿੱਡੀ ਗਲਤ ਗੱਲ ਹੈ, ਆ ਕਿੱਡੀ ਗਲਤ ਗੱਲ ਬਾਲੂ, ਇਹ ਕਿੱਡੀ ਗਲਤ ਗੱਲ ਹੈ।
ਹਾਂ, ਇਹ ਕਹਿੰਦਾ ਆ ਆ ਬਲਵੀਰ ਸ਼ਰਮਾ ਜੀ, ਹਾਂ,
ਇਹ ਸੁਣ, ਇੱਕ ਗੱਲ ਯਾਰ, ਯਾਰ ਰੋਕੀ ਜਾਂਦੇ ਇਹ।
ਅਸੀਂ ਸਾਰਾ ਸਾਰਾ ਇੱਧਰ ਵੇਖੋ, ਅਸੀਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਵੀ ਤੁਸੀਂ ਇਹ
ਐਵੇਂ
ਅਸੀਂ ਮਿੰਨਤਾਂ ਕਰੀ ਜਾਂਦੇ ਆ।
ਤੁਹਾਡੀ ਗੱਲ ਵੀ ਨਹੀਂ ਸੁਣਦਾ ਕੋਈ ਨਾ ਤੂੰ ਇਹ ਗੱਲ ਤੂੰ ਗੱਲ ਕਰ ਲਈ ਬੈਂਕ ਨਾਲ।
ਨੋਟ ਨਹੀਂ ਹੈਗਾ। ਇਹਨਾਂ ਨੋਟ ਤੇ ਸਾਡੇ ਕੋਲ ਡੀਆਰ ਕੋਡ ਦਾ ਚਾਰ ਤਰੀਕ ਨੂੰ ਸੱਦਿਆ ਦੋਵਾਂ ਪਾਰਟੀਆਂ ਨੂੰ, ਅਜੇ ਪ੍ਰੋਟੈਕਸ਼ਨ ਲਈ
ਮੈਂ ਆਖਿਆ ਉਹ ਕਿਉਂ ਕਿ ਕਿੱਧਰ ਗਿਆ? ਚਲੇ ਹੁਣ ਨੋਟਸ ਵੇ ਨੇ।
ਤੂੰ ਫਿਰ ਉਹੀ ਗੱਲ ਕਰੀ ਜਾਂਦਾ।
ਨਹੀਂ। ਤੁਸੀਂ ਯਾਰ ਇੰਨੀ ਪੁਲਿਸ ਲਿਆ ਕੇ ਕਬਜ਼ਾ ਨਾਲ ਬਾਲਟੀ ਲਾਏ ਹੋ।
ਮੈਂ ਬਾਈ ਤੁਹਾਨੂੰ ਕਿੰਨਾ
ਬੈਂਕ ਕਿੱਥੇ ਆ? ਬੈਂਕ ਵਿਖਾਓ ਕਿੱਥੇ ਆ, ਦੱਸੋ ਕਿੱਥੇ ਬੈਂਕ?
ਬੈਂਕ ਵਾਲਾ ਕਿੱਥੇ ਆ? ਤੇ ਇੱਥੇ ਆਏ ਨੇ, ਠੇਕੇਦਾਰ ਨਾਲ ਆਏ ਨੇ ਤੁਸੀਂ।
ਬੈਂਕ ਤਾਂ ਤੁਸੀਂ ਠੇਕੇਦਾਰਾਂ ਕਰਿੰਦੇ ਆ ਨਾ, ਉਹ ਬੈਂਕਾਂ ਖੜੇ ਆ ਠੇਕੇਦਾਰ
ਬੈਂਕ ਵਾਲਾ, ਬੈਂਕ ਵਾਲਾ ਕਿੱਥੇ ਨੇ?
ਉਹਨੇ ਗੱਲ ਕੀਤੀ ਬਾਈ ਨਾਲ।
ਹਾਂ।
ਤੁਹਾਨੂੰ ਕੰਪਲੇਂਟ ਕਿਹਨੇ ਦਿੱਤੀ ਹੈ? ਤਾਂ ਇੱਕ ਮਿੰਟ, ਇੱਕ ਮਿੰਟ ਚੁੱਪ ਹੋ।
ਇਹ ਸ਼ੋ ਬੈਂਕ ਵਾਲੇ ਲੈ ਕੇ ਆਏ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਤੋ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਫੋਨ ਕੱਟੇ। ਇੱਕ ਮਿੰਟ, ਇੱਕ ਮਿੰਟ। ਤੁਹਾਡੇ ਚੋਂ ਮੇਨ ਇੰਚਾਰਜ ਕਿਹੜਾ?
ਦੱਸੋ ਮੈਂ
ਤੁਸੀਂ ਜੇ ਤੁਸੀਂ ਇਹਨਾਂ ਦੱਸ ਦਿਓ ਭਰਾ ਜੀ, ਤੁਸੀਂ ਕਿੰਦੀ ਕੰਪਲੇਂਟ ਦਿੱਤੇ ਆਏ ਜੀ?
ਬੈਂਕ ਆਫ ਬੜੌਦਾ ਜੀ।
ਕੰਪਲੇਂਟ ਦਿੱਤੀ ਹੈ ਨਾ, ਤੇ ਉਹਨਾਂ ਨੇ ਕੀ ਕੰਪਲੇਂਟ ਦਿੱਤੀ?
ਉਹਨਾਂ ਦਾ ਵੀ ਸਾਡਾ ਅਸੀਂ ਜਾ ਕੇ ਉੱਥੇ ਸਾਡਾ ਸਮਾਨ ਪਿਆ ਉਹਨਾਂ ਦਾ, ਦੂਜੀ ਤਿਰਪਲਾ ਮਾਲਕ ਦਾ।
ਕਿਹਨਾਂ ਦਾ? ਇਹ ਪਹਿਲੀ ਦਾ, ਇਹ ਫਲਵਿੰਦਰ ਕਾ।
ਨਹੀਂ, ਜਿਹੜਾ ਜਿਹਦੇ ਮਾਲਕ ਸੀ ਉਹਨਾਂ ਉਹਨਾਂ ਨੇ ਨੋਟਸ ਦੇ ਤੇ ਉਹ ਨੋਟਸ ਦੇ ਬਾਵਜੂਦ ਸਮਾਨ ਨਹੀਂ ਕੱਢੇ ਸਮਾਨ।
ਹਾਂ, ਆ ਪਹਿਲੀ ਤੇਰਾ। ਹਾਂ,
ਚਾਰ ਤਰੀਕ ਨੂੰ ਵਾਲੀ ਸੱਤ
ਆ ਦੇਖ ਕਿਹੜਾ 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 ਇਹਦਾ ਮਤਲਬ ਕਬਜ਼ਾ ਤਾਂ ਨਾ ਲਿਆ ਹੀ ਨਹੀਂ ਬੈਂਕ ਨੇ, ਤੇ ਲ- ਲ- ਨਿਲਾਮੀ ਪ- ਪਹਿਲੇ ਕਰਾਤੀ ਐਕਸ਼ਨ ਆਨਲਾਈਨ। ਆਹ ਕਿੱਡਾ ਵੱਡਾ ਮੁੱਦਾ।
ਇਹ ਕਿੱਡਾ ਵੱਡਾ ਮੁੱਦਾ
ਉਹ ਤਾਂ ਹੀ ਤੁਹਾਨੂੰ ਕਿਹਾ ਵੀ ਤੁਸੀਂ ਗੱਲ ਕਰੋ ਬੈਂਕ ਨਾਲ।
ਤੇ ਮੇਰੀ ਗੱਲ ਸੁਣੋ, ਤੁਸੀਂ ਸਾਰੇ ਕਿਵੇਂ ਆ ਗਏ?
ਬਾਈ ਜੀ? ਕੋਈ ਪ੍ਰੋਟੈਕਸ਼ਨ ਨਹੀਂ ਲਈ ਪੁਲਿਸ ਨੂੰ ਦਾ ਕੰਮ ਹੀ ਨਹੀਂ ਇੱਥੇ ਪੁਲਿਸ ਦਾ।
ਪੁਲਿਸ ਕੋਲ ਤਾਂ ਇੱਕ ਮਿੰਟ ਯਾਰ, ਪੁਲਿਸ ਤਾਂ ਥਾਣਿਆਂ 'ਚ ਹੈ ਹੀ ਨਹੀਂ, ਤੁਸੀਂ ਸਾਰਾ ਥਾਣਾ ਇੱਥੇ ਆ ਗਏ। ਅਬੋਹਰ 'ਚ ਗੁੰਡਾਗਰਦੀ ਇੰਨੀ ਏ, ਉੱਥੇ ਤੁਹਾਡੇ ਕੋਲ ਟਾਈਮ।
ਉਹ ਬਸ ਕਰੋ ਯਾਰ, ਕਿਉਂ ਦੱਸ ਕਮਾਲ ਕਰਦਾ ਯਾਰ, ਹੈ ਉਹ ਦਰਜੇ ਪੱਟ ਜਾਂਦੇ ਨੇ।
ਕਿੱਡਾ ਵੱਡਾ ਯਾਰ ਇਹ ਮੁੱਦਾ।